ਅਜੋਕੇ ਸਮੇਂ ਵਿੱਚ ਧੀਆਂ ਕਿਸੇ ਵੀ ਖੇਤਰ ਵਿੱਚ ਪੁੱਤਰਾਂ ਤੋਂ ਪਿੱਛੇ ਨਹੀਂ ਹਨ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਵਾਰਡ ਨੰਬਰ 75 ਦੇ ਕੌਂਸਲਰ ਕਸ਼ਮੀਰ ਸਿੰਘ ਵਡਾਲੀ ਨੇ ਉੱਤਰ ਪ੍ਰਦੇਸ਼ ਦੇ ਸ਼ਹਿਰ ਵਾਰਾਣਸੀ ਵਿਖੇ ਨਾਦੀ ਫਾਊਂਡੇਸ਼ਨ ਪ੍ਰੋਜੈਕਟ ਨੰਨ੍ਹੀ ਕਲੀ ਦੇ ਵੱਲੋਂ 5 ਫਰਵਰੀ ਤੋਂ 11 ਫਰਵਰੀ ਤੱਕ ਮਹਿਲਾ ਵਰਗ ਦੇ ਕਰਵਾਏ ਗਏ ਫੁੱਟਬਾਲ ਮੁਕਾਬਲਿਆਂ ਦੇ ਦੌਰਾਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰੂ ਕੀ ਵਡਾਲੀ ਦੀਆਂ ਲੜਕੀਆਂ ਦੀ ਕੌਮੀ ਪੱਧਰ ਤੇ ਤੀਸਰੇ ਸਥਾਨ ਤੇ ਰਹਿਣ ਵਾਲੀ ਟੀਮ ਦਾ ਸਵਾਗਤ ਕਰਨ ਮੌਕੇ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕੌਂਸਲਰ ਕਸ਼ਮੀਰ ਸਿੰਘ ਵਡਾਲੀ ਨੇ ਕਿਹਾ ਕਿ ਬੜੇ ਮਾਣ ਵਾਲੀ ਗੱਲ ਹੈ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰੂ ਕੀ ਵਡਾਲੀ ਦੇ ਪ੍ਰਿੰਸੀਪਲ ਬਲਰਾਜ ਸਿੰਘ ਢਿੱਲੋਂ ਦੀ ਨਿਗਰਾਨੀ ਤੇ ਪ੍ਰੋਗਰਾਮ ਅਫਸਰ ਮੀਨਾਕਸ਼ੀ ਸ਼ਰਮਾ ਦੇ ਬੇਮਿਸਾਲ ਪ੍ਰਬੰਧਾਂ ਹੇਠ ਕੋਚ ਕਮ ਮੈਨੇਜਰ ਨੀਲਮ ਅਰੋੜਾ ਤੇ ਸਿਮਰਨਜੀਤ ਦੀ ਅਗਵਾਈ ਵਿੱਚ ਉੱਤਰ ਪ੍ਰਦੇਸ਼ ਦੇ ਸ਼ਹਿਰ ਵਾਰਾਣਸੀ ਵਿਖੇ ਆਯੋਜਿਤ ਕੌਮੀ ਪੱਧਰ ਦੇ ਫੁੱਟਬਾਲ ਖੇਡ ਮੁਕਾਬਲਿਆਂ ਦੇ ਵਿੱਚ ਸ਼ਮੂਲੀਅਤ ਕਰਨ ਗਈ ਸਕੂਲ ਦੀ ਲੜਕੀਆਂ ਦੀ ਫੁੱਟਬਾਲ ਟੀਮ ਨੇ ਸਿਲਸਿਲੇਵਾਰ ਮੈਚਾਂ ਦੇ ਦੌਰਾਨ ਖੂਨ ਪਸੀਨਾ ਵਹਾਉਂਦੇ ਹੋਏ ਫਾਈਨਲ ਪ੍ਰਤੀਯੋਗਤਾ ਵਿੱਚ ਆਪਣੀ ਜਗ੍ਹਾ ਬਣਾਈ ਤੇ ਫਿਰ ਕੌਮੀ ਪੱਧਰ ਤੇ ਤੀਸਰਾ ਸਥਾਨ ਹਾਸਲ ਕੀਤਾ। ਪ੍ਰਬੰਧਕਾਂ ਵੱਲੋਂ ਖਿਡਾਰਨਾਂ ਤੇ ਕੋਚਾਂ ਨੂੰ ਬ੍ਰੌਂਜ਼ ਮੈਡਲ, ਸਰਟੀਫਿਕੇਟ ਤੇ ਟਰਾਫੀ ਦੇ ਕੇ ਨਿਵਾਜਿਆ ਗਿਆ। ਉਨ੍ਹਾਂ ਕਿਹਾ ਕਿ ਲੜਕੇ ਲੜਕੀਆਂ ਦੇ ਲਿੰਗ ਅਨੁਪਾਤ ਨੂੰ ਖਤਮ ਕਰਨ ਵਾਸਤੇ ਧੀਆਂ ਦਾ ਮਾਨ ਸਨਮਾਨ ਕਰਨਾ ਤੇ ਉਨ੍ਹਾਂ ਦੀ ਹਰੇਕ ਪ੍ਰਕਾਰ ਦੀ ਪ੍ਰਾਪਤੀ ਤੇ ਉਨ੍ਹਾਂ ਨੂੰ ਹੱਲਾਸ਼ੇਰੀ ਦੇਣਾ ਚੰਗੇ ਸ਼ਹਿਰ ਵਾਸੀ ਦਾ ਫਰਜ਼ ਹੈ, ਜਿਸ ਨੂੰ ਉਨ੍ਹਾਂ ਵੱਲੋਂ ਬਖੂਬੀ ਨਿਭਾਉਣ ਦਾ ਉਪਰਾਲਾ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪਾਰਟੀਬਾਜ਼ੀ ਤੇ ਧੜੇਬੰਦੀ ਤੋਂ ਪਰੇ ਰਹਿ ਕੇ ਹਰ ਕਿਸੇ ਨੂੰ ਇਨ੍ਹਾਂ ਧੀਆਂ ਨੂੰ ਵਡਿਆਉਣਾ ਚਾਹੀਦਾ ਹੈ। ਉਨ੍ਹਾਂ ਭਵਿੱਖ ਵਿੱਚ ਧੀਆਂ ਨੂੰ ਹੋਰ ਵੀ ਸ਼ਾਨਦਾਰ ਤੇ ਬਿਹਤਰ ਪ੍ਰਦਰਸ਼ਨ ਕਰਨ ਦੀ ਤਾਕੀਦ ਦਿੰਦਿਆਂ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਦਿੱਤਾ।
ਮੈਂ ਜੀ ਕਸ਼ਮੀਰ ਸਿੰਘ ਵਡਾਲੀ, ਵਾਰਡ ਨੰਬਰ 75 ਤੋਂ ਕੌਂਸਲਰ ਜੀ, ਔਰ ਬੜੀ ਅੱਜ ਮਾਣ ਵਾਲੀ ਗੱਲ ਆ ਕਿ ਮੇਰੀ ਵਾਰਡ ਦੇ ਵਿੱਚ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਨਗਰੀ ਗੁਰੂ ਕੀ ਵਡਾਲੀ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਗੁਰੂ ਕੀ ਵਡਾਲੀ ਵਿਖੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਸੀ ਨੰਨ੍ਹੀ ਕਲੀ, ਔਰ ਉਸ ਦੇ ਕੋਚ ਸਿਮਰਨਜੀਤ ਔਰ ਨੀਲਮ ਅਰੋੜਾ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਨੈਸ਼ਨਲ ਅੱਜ ਬੱਚੇ ਖੇਡ ਕੇ ਆਏ ਨੇ ਔਰ ਅਸੀਂ ਉਹਨਾਂ ਦਾ ਬੱਚਿਆਂ ਦਾ ਮਾਣ ਕਰਨ ਵਾਸਤੇ ਅੱਜ ਇੱਥੇ ਬੁਲਾਇਆ ਸੀ ਔਰ ਸੋ ਬੜੀ ਖੁਸ਼ੀ ਵਾਲੀ ਗੱਲ ਹੈ ਔਰ ਮੈਂ ਅਗਾਂਹ ਵੀ ਬੜਾ ਫਖਰ ਮਹਿਸੂਸ ਕਰਦਾ ਕਿ ਗੁਰੂ ਕੀ ਵਡਾਲੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਜਿਹੜੇ ਆ, ਇਸ ਗੁਰੂ ਕੀ ਵਡਾਲੀ ਦਾ ਨਾਮ ਜਿਹੜਾ ਬੜਾ ਰੌਸ਼ਨ ਕਰਨ ਡਏ ਨੇ ਔਰ ਅੱਛਾ ਖੇਡ ਕੇ ਆਏ ਨੇ ਔਰ ਅਗਾੜੀ ਵੀ ਆਸ ਕਰਦੇ ਆ ਕਿ ਇਸ ਸਕੂਲ ਦੇ ਜਿਹੜੇ ਬੱਚੇ ਆ, ਚੰਗਾ ਸਪੋਰਟਸ ਦੇ ਵਿੱਚ ਆਪਣਾ ਨਾਂ ਰੌਸ਼ਨ ਕਰਨਗੇ ਔਰ ਖੇਡ ਕੇ ਜਿਹੜਾ ਵਾ ਹੋਰ ਵੀ ਤਰੱਕੀ ਵੱਲ ਵਧਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਜੀਤ ਕੌਰ, ਵਡਾਲੀ ਗੁਰੂ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਤੌਰ ਨੰਨੀ ਕਲੀ ਦੇ ਵਿੱਚ ਪ੍ਰੋਜੈਕਟ, ਨੰਨੀ ਕਲੀ ਪ੍ਰੋਜੈਕਟ ਵਿੱਚ ਐਸਏ ਦੇ ਵਜੋਂ ਕੰਮ ਕਰ ਰਹੀ ਹਾਂ ਤੇ ਸਾਡੇ ਬੱਚੇ ਲਖਨਊ ਗਏ ਸੀ ਵਾਰਾਣਸੀ ਫੁੱਟਬਾਲ ਮੈਚ ਖੇਡਣ ਤੇ ਬੱਚਿਆਂ ਨੇ ਬਹੁਤ ਹੀ ਵਧੀਆ ਉੱਥੇ ਆਪਣਾ ਜ਼ੋਰ ਵਿਖਾਇਆ, ਜਦੋਂ ਕਿ ਸਾਡੇ ਚਾਰ ਮੈਚ ਵੱਖਰੀ ਵੱਖਰੀ ਡਿਸਟ੍ਰਿਕਟ ਨਾਲ ਹੋਏ ਤੇ ਫਾਈਨਲਿਸਟ ਸਾਡੇ ਬੱਚੇ ਰਹੇ ਨੇ ਤੇ ਉੱਥੇ ਆਪਣਾ ਲੋਹਾ ਮਨਾ ਕੇ ਆਏ ਨੇ ਤੇ ਸਾਡੇ ਲਈ ਬਹੁਤ ਹੀ ਵਧੀਆ ਖੁਸ਼ੀ ਵਾਲੀ ਤੇ ਮਾਣ ਵਾਲੀ ਗੱਲ ਹੈ। ਪਿੰਡ ਦੇ ਸਹਿਯੋਗ ਨਾਲ ਤੇ ਪ੍ਰਿੰਸੀਪਲ ਸਰ ਦੇ ਸਹਿਯੋਗ ਨਾਲ ਇਹ ਇਵੈਂਟ ਬਹੁਤ ਹੀ ਵਧੀਆ ਰਿਹਾ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਬੱਚੇ ਹੋਰ ਤੋਂ ਹੋਰ ਵੱਧ ਤੋਂ ਵੱਧ ਮਿਹਨਤ ਕਰਨ ਤੇ ਪਿੰਡ ਵਾਲੇ ਸਹਿਯੋਗ ਸਾਨੂੰ ਜਦੋਂ ਦੇਣਗੇ ਤਾਂ ਅਸੀਂ ਹੋਰ ਬੱਚਿਆਂ ਦੀ ਮਿਹਨਤ ਕਰਵਾ ਕੇ ਅੱਗੇ ਹੋਰ ਇਵੈਂਟਸ ਵਿੱਚ ਭਾਗ ਲਵਾਂਗੇ। ਹਾਂਜੀ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ, ਕੌਂਸਲਰ ਸਾਹਿਬ ਨੇ ਸਾਨੂੰ ਬੁਲਾਇਆ ਤੇ ਸਾਡੇ ਬੱਚਿਆਂ ਨੂੰ ਇੱਥੇ ਐਪਰੀਸ਼ੀਏਟ ਕੀਤਾ ਵਾ, ਉਹਨਾਂ ਲਈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਨੰਦੀ ਫਾਊਂਡੇਸ਼ਨ ਵੱਲੋਂ ਲਖਨਊ ਵਾਰਾਣਸੀ ਵਿੱਚ ਗਏ ਫੁੱਟਬਾਲ ਖੇਲਣ। ਉੱਥੇ ਸਾਡਾ ਬਹੁਤ ਸਖਤ ਟੀਮਾਂ ਨਾਲ ਮੁਕਾਬਲਾ ਹੋਇਆ। ਉੱਥੇ ਅਸੀਂ ਸਾਰੀਆਂ ਟੀਮਾਂ ਨਾਲ ਮੁਕਾਬਲਾ ਕਰਕੇ ਅਤੇ ਇਸ ਮੁਕਾਮ ਤੇ ਪਹੁੰਚੇ। ਸਾਰਿਆਂ ਨੂੰ ਧੰਨਵਾਦ। ਸਾਨੂੰ ਬਹੁਤ ਸਾਰੀ ਖੁਸ਼ੀ ਮਿਲ ਰਹੀ ਹੈ ਕਿ ਅਸੀਂ ਇਸ ਮੁਕਾਮ ਤੇ ਗਏ। ਜਿੱਥੇ ਅਸੀਂ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਅਸੀਂ ਹੋਰ ਮਿਹਨਤ ਕਰਾਂਗੇ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਤਰੱਕੀ ਕਰਾਂਗੇ ਅਤੇ ਪੰਜਾਬ ਦਾ ਨਾਮ ਰੋਸ਼ਨ ਕਰਾਂਗੇ।
ਫਸਟ ਆਫ ਆਲ ਤੇ ਅਸੀਂ ਕੌਂਸਲਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸੈਕੰਡਲੀ ਅਸੀਂ ਵੀਰ ਜੀ ਦਾ ਧੰਨਵਾਦ ਕਰਦੇ ਹਾਂ। ਬੱਚਿਆਂ ਦੇ ਪੇਰੈਂਟਸ ਦੀ ਸਾਨੂੰ ਨਾਲ ਹੈਲਪ ਹੈ ਸੀਗੀ ਤੇ ਫਿਰ ਹੀ ਅਸੀਂ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਤੇ ਸਾਡੇ ਪ੍ਰਿੰਸੀਪਲ ਸਾਹਿਬ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਬੱਚਿਆਂ ਦੀ ਮਿਹਨਤ ਸੀ ਜਿਹੜਾ ਅਸੀਂ ਬੱਚਿਆਂ ਨੂੰ ਅੱਗੇ ਲੈ ਕੇ ਗਏ ਹਾਂ ਤੇ ਹੋਰ ਵੀ ਅੱਗੋਂ ਮਤਲਬ ਇਹੀ ਚਾਅ ਹੈਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸਿਖਿਆਈ ਦੇਵੇ।